ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਡੱਕਣ ਹੈਰਲਡ ਨਾਂ ਦੇ ਅਖਬਾਰ ਨੇ ਗੁਜਰਾਤ ਬਾਰੇ ਬੜੀ ਵੱਡੀ ਖਬਰ ਲਾਈ ਹੈ ਕਿ ਸੁਪਰੀਮ ਕੋਰਟ ਨੇ ਉੱਥੋਂ ਦੇ ਇੱਕ ਬਿਜ਼ਨਸਮੈਨ ਤੁਸ਼ਾਰ ਭਾਈ ਰਜਨੀਕਾਂਤ ਭਾਈ ਸ਼ਾਹ ਨੂੰ ਅੱਠ ਦਸੰਬਰ ਨੂੰ ਪ੍ਰੀ ਅਰੈਸਟ ਬੇਲ ਦਿੱਤੀ ਸੀ, ਤਾਂ ਕਿ ਜਦੋਂ ਕਿਤੇ ਉਹਨੂੰ ਪੁਲਿਸ ਫੜੇ, ਐਫ ਆਈ ਆਰ ਉਹਦੇ 'ਤੇ ਕਰੇ, ਤਾਂ ਉਹਦੀ ਗ੍ਰਿਫਤਾਰੀ ਨਾ ਹੋਵੇ ਅਤੇ ਉਹਨੂੰ ਉਹ ਜ਼ਮਾਨਤ ਮਿਲੀ ਹੋਈ ਸੀਗੀ। ਪਰ ਗੁਜਰਾਤ ਪੁਲਿਸ ਦੇ ਰੰਗ ਨਿਆਰੇ ਹੈ, ਉੱਥੋਂ ਦੇ ਕਾਨੂੰਨ ਵੀ ਵੱਖਰੇ ਹੈ, ਕਿਉਂਕਿ ਉਹ ਵੱਖਰੀ ਕ ਕਿਸਮ ਦੀ ਸਟੇਟ ਮੰਨੀ ਜਾ ਰਹੀ ਹੈ ਅੱਜ ਕੱਲ੍ਹ ਦੇਸ਼ ਦੇ ਵਿੱਚ ਬੜੇ ਪਿਛਲੇ ਵੀਹ ਬਾਈ ਸਾਲਾਂ ਤੋਂ। ਉਹਨਾਂ ਨੇ ਉਸ ਵਿਅਕਤੀ ਨੂੰ ਇਹਦੇ ਬਾਵਜੂਦ ਗ੍ਰਿਫਤਾਰ ਕੀਤਾ, ਮੈਜਿਸਟਰੇਟ ਦੇ ਪੇਸ਼ ਕੀਤਾ, ਉਹਦੇ ਤੋਂ ਉਹਦਾ ਰਿਮਾਂਡ ਲਿਆ, ਜੁਡੀਸ਼ ਪੁਲਿਸ ਰਿਮਾਂਡ, ਅਤੇ ਉਹਦੇ 'ਤੇ ਤਸ਼ੱਦਦ ਕਰਕੇ ਉਹਨੂੰ ਡਰਾ ਕੇ ਧਮਕਾ ਕੇ ਜਿਸ ਬੰਦੇ ਨਾਲ ਉਹਦਾ ਝਗੜਾ ਸੀ ਉਸ ਬੰਦੇ ਦੇ ਨੂੰ ਇੱਕ ਕਰੋੜ ਪੈਂਹਠ ਲੱਖ ਰੁਪਈਏ ਉਹਦੇ ਤੋਂ ਐਕਸਟੋਰਟ ਕੀਤੇ ਗਏ, ਹੇਂਠੇ ਗਏ ਜਾਂ ਲਏ ਗਏ ਧੱਕੇ ਨਾਲ। ਸੋ ਜਦੋਂ ਸੁਪਰੀਮ ਕੋਰਟ 'ਚ ਇਹ ਗੱਲ ਦੁਬਾਰਾ ਗਈ ਤਾਂ ਸੁਪਰੀਮ ਕੋਰਟ ਨੇ ਇਸ ਕੰਟੈਂਪਟ ਪਟੀਸ਼ਨ ਦਾ ਬਹੁਤ ਸਖਤ ਨੋਟਿਸ ਲੈਂਦਿਆਂ ਹੋਇਆਂ ਗੁਜਰਾਤ ਪੁਲਿਸ ਦੇ ਸੰਬੰਧਿਤ ਅਧਿਕਾਰੀਆਂ ਨੂੰ ਅਤੇ ਉਸ ਮੈਜਿਸਟਰੇਟ ਨੂੰ ਜਿਹਨੇ ਉਹਦਾ ਰਿਮਾਂਡ ਦਿੱਤਾ, ਉਹਨੂੰ ਜ਼ਮਾਨਤ ਮਿਲਣ ਦੇ ਬਾਵਜੂਦ ਉਹਨਾਂ ਦੋਨਾਂ ਨੂੰ ਉਨੱਤੀ ਜਨਵਰੀ ਲਈ ਤਲਬ ਕੀਤਾ ਹੋਇਆ ਅਤੇ ਕਿਹਾ ਕਿ ਜੇ ਇਹਨੂੰ ਸਾਡੇ ਹੁਕਮਾਂ ਦੇ ਬਾਵਜੂਦ ਤੁਸੀਂ ਅੰਦਰ ਰੱਖ ਸਕਦੇ ਹੋ ਤਾਂ ਫਿਰ ਤੁਸੀਂ ਵੀ ਅੰਦਰ ਹੋਣ ਲਈ ਤਿਆਰ ਹੋ ਕੇ ਆਇਓ, ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਆਇਓ। ਇਸ ਦੇ ਉੱਤੇ ਐਡੀਸ਼ਨਲ ਸੋਲਿਸਿਟਰ ਜਨਰਲ ਜਿਹੜੇ ਸਰਕਾਰੀ ਵਕੀਲ ਹੈ, ਗੁਜਰਾਤ ਸਰਕਾਰ ਦੇ ਵਕੀਲ ਹੈ, ਕੇਂਦਰ ਸਰਕਾਰ ਦੇ ਵੀ, ਉਹਨਾਂ ਨੇ ਮਾਫੀ ਮੰਗਦਿਆਂ ਹੋਇਆਂ ਕਿਹਾ ਕਿ ਇਹਨਾਂ ਨੂੰ ਛੱਡਤਾ ਜਾਵੇ, ਇਹ ਜ਼ਿਆਦਾ ਸਖਤ ਸਜ਼ਾ ਹੋ ਜੂਗੀ, ਵੀ ਇਸ ਤਰ੍ਹਾਂ ਨਹੀਂ ਹੈ। ਫਿਰ ਜੱਜ ਸਾਹਿਬ ਨੇ ਹੋਰ ਪੁੱਛਿਆ ਕਿ ਉਹ ਸੀ ਸੀ ਟੀ ਵੀ ਦੀ ਜਿਹੜੀ ਫੁਟੇਜ ਹੈ ਉਹ ਵੀ ਲੈ ਕੇ ਆਏ ਹੋ। ਜਵਾਬ ਮਿਲਿਆ ਕਿ ਉਹ ਤਾਂ ਅੱਜ ਸੀ ਸੀ ਟੀ ਵੀ ਕੈਮਰੇ ਤਾਂ ਚੱਲਦੇ ਹੀ ਨਹੀਂ ਸੀਗੇ। ਕਹਿੰਦੇ ਹਾਂ ਠੀਕ ਹੈ, ਚੱਲਣੇ ਨਹੀਂ ਸੀ ਚਾਹੀਦੇ ਕਿਉਂਕਿ ਤੁਸੀਂ ਸਾਰਾ ਕੁਛ ਨਜਾਇਜ਼ ਕਰ ਰਹੇ ਸੀ, ਕੀ ਕੁੱਟਮਾਰ ਕਰ ਰਹੇ ਸੀ, ਉਹ ਫਿਰ ਸੀ ਸੀ ਟੀ ਵੀ ਕੈਮਰਿਆਂ 'ਚ ਆ ਜਾਣਾ ਸੀ, ਤੁਸੀਂ ਉਹ ਬੰਦ ਕਰਤੇ ਅਤੇ ਬੜਾ ਸਖਤ ਨੋਟਿਸ ਲਿਆ। ਸੋ ਦੇਖਦੇ ਹਾਂ ਗੁਜਰਾਤ ਦਾ ਇਹ ਵੱਖਰੀ ਤਰ੍ਹਾਂ ਦਾ ਕਾਨੂੰਨ ਦੇ ਉੱਤੇ ਉਨੱਤੀ ਤਰੀਕ ਨੂੰ ਜਿਹੜੀ ਮਾਨਯੋਗ ਸੁਪਰੀਮ ਕੋਰਟ ਹੈ ਉਹ ਕੀ ਰੁਖ ਲੈਂਦੀ ਹੈ।
ਦੂਸਰੀ ਬੜੀ ਵੱਡੀ ਖੁਸ਼ੀ ਦੀ ਖਬਰ ਅੱਜ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ। ਪੜ੍ਹਨ ਲਿਖਣ ਦੀ ਆਪਾਂ ਆਮ ਹੀ ਕਹਿੰਦੇ ਹਾਂ ਵੀ ਕੋਈ ਉਮਰ ਨਹੀਂ ਹੋਇਆ ਕਰਦੀ। ਉਨਾਸੀ ਸਾਲਾਂ ਦੀ ਡਾਕਟਰ ਸਰੋਜ ਚੂਰਾਮਣੀ ਗੋਪਾਲ, ਉਨਾਸੀ ਸਾਲ ਦੀ ਉਹਨਾਂ ਦੀ ਉਮਰ ਹੈ। ਉਹ ਉਹਨੇ ਕਈ ਗੱਲਾਂ 'ਚ ਪਹਿਲੀ ਪਹਿਲ ਕੀਤੀ ਹੋਈ ਹੈ। ਉਹ ਜਨਰਲ ਸਰਜਰੀ ਦੇ ਵਿੱਚ ਪੜ੍ਹਾਈ ਕਰਨ ਵਾਲੀ ਉੱਥੋਂ ਦੀ ਪਹਿਲੀ ਔਰਤ ਹੈ। ਦੂਜਾ, ਬੱਚਿਆਂ ਦੀ ਸਰਜਰੀ ਦੇ ਵਿੱਚ ਪੜ੍ਹਾਈ ਕਰਨ ਵਾਲੀ, ਪੀਜੀ ਕਰਨ ਵਾਲੀ ਉਹ ਪਹਿਲੀ ਔਰਤ ਹੈ। ਅਤੇ ਇਸੇ ਤਰ੍ਹਾਂ ਨਾਲ ਲਖਨਊ ਦੇ ਕਿੰਗ ਜਾਰਜ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਬਣਨ ਵਾਲੀ ਉਹ ਪਹਿਲੀ ਔਰਤ ਹੈ। ਅਤੇ ਹੁਣ ਉਨਾਸੀ ਸਾਲਾਂ ਦੇ ਵਿੱਚ ਜਿਹੜੀ ਉਹ ਖੋਜ ਕਰ ਰਹੀ ਹੈ, ਆਈ I T Kanpur ਦੇ ਨਾਲ ਉਹਨੇ ਆਪਣੀ ਰਜਿਸਟ੍ਰੇਸ਼ਨ ਕੀਤੀ ਹੈ। ਉਸ ਦੇ ਵਿੱਚ ਜਿਹੜਾ ਸਟੈਮ ਸੈੱਲ ਹੈ, ਜਿਹੜਾ ਮਨੁੱਖ ਦਾ ਮੈਂ ਬੋਨ ਮੈਰੋ ਹੈ, ਉਸ ਦੇ ਨਾਲ ਜਿਹੜਾ ਜਿਹੜੇ ਲੋਕਾਂ ਨੂੰ ਸਪਾਈਨ ਦੀ ਇੰਜਰੀ ਹੋ ਜਾਂਦੀ ਹੈ, ਜਿਹੜਾ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਸੱਟ ਲੱਗ ਕੇ ਉਹ ਨਕਾਰਾ ਹੋ ਜਾਂਦੇ ਹੈ, ਉਸ ਦੇ ਸੈੱਲਾਂ ਨੂੰ ਦੁਬਾਰਾ ਬਣਾਉਣ ਵਾਸਤੇ ਉਹ ਬੋਨ ਮੈਰੋ ਕਿਵੇਂ ਯੂਜ਼ ਹੋ ਸਕਦਾ ਹੈ, ਇਸ ਵਿਸ਼ੇ ਦੇ ਉੱਤੇ ਉਹ ਖੋਜ ਕਰਨਾ ਚਾਹੁੰਦੀ ਹੈ। ਅਸੀਂ ਜਿੱਥੇ ਉਹਨਾਂ ਦੀ ਇਸ ਹਿੰਮਤ ਨੂੰ ਦਾਦ ਦਿੰਦੇ ਹਾਂ, ਉਮਰ ਦਾ ਉਹਨਾਂ ਨੇ ਉਮਰ ਨੂੰ ਪਛਾੜਿਆ ਗਾ ਅਤੇ ਆਪਣੀ ਪੜ੍ਹਾਈ ਜਾਰੀ ਰੱਖੀ ਹੋਈ ਹੈ, ਅਤੇ ਉਹਨਾਂ ਦੇ ਇਸ ਪ੍ਰੋਜੈਕਟ ਲਈ ਵੀ ਅਸੀਂ Sangram TV ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਦੋਸਤੋ, ਅੱਜ ਭਾਰਤ ਦੇ ਇੱਕ ਬਹੁਤ ਵੱਡੇ ਵਿਦਵਾਨ ਵਿਚਾਰਕ ਡਾ ਸ਼੍ਰੀ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਨ ਹੈ। ਉਹ ਥੋੜ੍ਹੇ ਸਾਲ ਹੀ ਜਿਊਏ, ਪਰ ਜਿੰਨੇ ਸਾਲ ਜਿਊਏ ਉਹਨਾਂ ਨੇ ਬਹੁਤ ਖੂ ਅਧਿਐਨ ਕੀਤਾ ਅਤੇ ਦੇਸ਼ ਦੁਨੀਆ ਦੇ ਵਿੱਚ ਆਪਣੀ ਵਿਦਵਤਾ ਦੀ ਧਾਕ ਪਾਈ। ਅਮਰੀਕਾ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜੀ ਦੁਨੀਆ ਭਰ ਦੇ ਜਿਹੜੇ ਧਰਮ ਹੈ ਉਹਨਾਂ ਦੀ ਸੰਸਦ ਦੇ ਵਿੱਚ ਜਾ ਕੇ ਉਹ ਬੋਲੇ ਅਤੇ ਭਾਰਤ ਦੇ ਹਿੰਦੂ ਧਰਮ ਦਾ ਪੱਖ ਉਹਨਾਂ ਨੇ ਰੱਖਿਆ ਅਤੇ ਉਹ ਆਪਣੇ ਆਪ ਨੂੰ ਵੇਦਾਂਤ ਫਲਸ ਫਲਸਫੇ ਦੇ ਹਿੰਦੂ ਮੰਨਦੇ ਸਨ ਅਤੇ ਇਹਦਾ ਉਹਨਾਂ ਨੇ ਪ੍ਰਚਾਰ ਪ੍ਰਸਾਰ ਵੀ ਕੀਤਾ ਅਤੇ ਆਪਣੇ ਸਮੇਂ ਦੇ ਵਿੱਚ ਹਿੰਦੂ ਧਰਮ ਦੇ ਵਿੱਚ ਆਈਆਂ ਬਹੁਤ ਸਾਰੀਆਂ ਬੁਰਾਈਆਂ ਦਾ ਉਹਨਾਂ ਨੇ ਡਟ ਕੇ ਖੰਡਨ ਕੀਤਾ। ਉਹਨਾਂ ਦੇ ਵਿਰੁੱਧ ਬਹੁਤ ਕੁਝ ਲਿਖਿਆ ਅਤੇ ਬੋਲਿਆ, ਭਾਸ਼ਣ ਵੀ ਕੀਤੇ ਅਤੇ ਸਾਰੇ ਦੇਸ਼ ਦੇ ਵਿੱਚ ਉਹ ਘੁੰਮੇ। ਉਹਨਾਂ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਉਹ ਜਿਹੜੇ ਹੈ ਉਹ ਕਹਿੰਦੇ ਸੀ ਕਿ ਸਾਨੂੰ ਵੀਹ ਕਰੋੜ ਭਾਰਤੀਆਂ ਨੂੰ, ਜਿਨ੍ਹਾਂ 'ਚ ਹਿੰਦੂ, ਮੁਸਲਮਾਨ, ਈਸਾਈ, ਸਿੱਖਾਂ ਨਾਲ ਉਹਨਾਂ ਦਾ ਵਾਹ ਸ਼ਾਇਦ ਨਾ ਪਿਆ ਹੋਵੇ, ਉਹਨਾਂ ਨੇ ਉਹਦਾ ਨਾਂ ਨਹੀਂ ਲਿਖਿਆ ਹੋਇਆ, ਅਤੇ ਜੋ ਗਰੀਬੀ, ਅਗਿਆਨਤਾ, ਦੇ ਵਿਚਕਾਰ ਜ਼ਿੰਦਗੀ ਜਿਉਂਦੇ ਹੈ, ਉਹਨਾਂ ਦੀ ਬੰਦ ਖਲਾਸੀ ਲਈ ਸੰਘਰਸ਼ ਕਰਨਾ ਹੋਊਗਾ, ਸਾਰਿਆਂ ਲਈ, ਇਕੱਲੇ ਹਿੰਦੂਆਂ ਲਈ ਨਹੀਂ। ਉਹਨਾਂ ਦੇ ਬਾਰੇ 'ਚ ਆਹ ਦੋ ਕਿਤਾਬਾਂ ਮੈਂ ਤੁਹਾਨੂੰ ਦੱਸਣੀਆਂ ਚਾਹੁੰਦਾ। ਆਹ ਸਵਾਮੀ ਵਿਵੇਕਾਨੰਦ ਜੀ ਦੀ ਕਿਤਾਬ ਹੈ ਖੁਦ, ਉਹਨਾਂ ਦੀਆਂ ਜਿਹੜੀਆਂ ਚੋਣਵੀਆਂ ਲਿਖਤਾਂ ਨੇ ਉਹਨਾਂ ਦੇ ਆਧਾਰ 'ਤੇ ਹੈ, ਅਤੇ ਆਹ ਬੇਲੂਰ ਮੱਠ ਦੀ ਫੋਟੋ ਹੈ ਜਿੱਥੇ ਉਹਨਾਂ ਦਾ ਅੰਤਮ ਜਿਹੜਾ ਹੈ ਸਾਹ ਉਹਨਾਂ ਨੇ ਲਏ। ਅਤੇ ਆਹ ਉਹਨਾਂ ਬਾਰੇ, ਵਿਵੇਕਾਨੰਦ ਜੀ ਬਾਰੇ ਡਾਕਟਰ ਦੱਤਾ ਪ੍ਰਸਾਦ ਬੋਲਕਰ ਜੀ ਦੀ ਕਿਤਾਬ ਹੈ ਵੀ ਵਿਵੇਕਾਨੰਦ ਜੀ ਇੱਕ ਤਰਕਸ਼ੀਲ, ਵਿਗਿਆਨਕ ਸੋਚਣੀ ਦੇ ਮਾਲਕ ਅਤੇ ਸਮਾਜਵਾਦੀ ਸਨ। ਇਹ ਇਸ ਕਿਤਾਬ ਦਾ ਵਿਸ਼ਾ ਹੈਗਾ। ਇਸ ਕਿਤਾਬ ਦੇ ਵਿੱਚੋਂ ਕੁਛ ਗੱਲਾਂ ਲੈ ਕੇ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇਹਦੇ ਵਿੱਚ ਕਿਸਮਤ ਨਾਂ ਦੀ ਕੋਈ ਚੀਜ਼ ਨਹੀਂ, ਇਹ ਵੀ ਉਹਨਾਂ ਨੇ ਕਿਹਾ। ਉਹਨਾਂ ਨੇ ਬੁੱਧ ਨੂੰ ਕੋਟ ਕਰਦਿਆਂ ਹੋਇਆਂ ਕਿਹਾ, ਮਹਾਤਮਾ ਬੁੱਧ ਜੀ ਨੂੰ, ਵੀ ਜੋ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਇਸ ਨੂੰ ਸਿਰਫ ਇਸ ਕਰਕੇ ਨਾ ਮੰਨ ਲਓ ਵੀ ਇਹ ਫਲਾਣੀ ਕਿਤਾਬ 'ਚ ਲਿਖਿਆ ਜਾਂ ਫਲਾਣੇ ਬੰਦੇ ਨੇ ਕਿਹਾ ਹੋਇਆ, ਬਲਕਿ ਉਹਦੇ 'ਤੇ ਗੌਰ ਕਰੋ, ਫਿਰ ਆਪਣੀ ਵਿਵੇਕ ਬੁੱਧੀ ਦੇ ਨਾਲ ਉਹਦਾ ਨਿਤਾਰਾ ਕਰੋ। ਜੋਤਿਸ਼ ਦੇ ਖਿਲਾਫ ਉਹਨਾਂ ਨੇ ਲਿਖਿਆ ਕਿ ਇਹ ਕਮਜ਼ੋਰ ਮਨ ਦੀ ਨਿਸ਼ਾਨੀ ਹੈ ਅਤੇ ਇਹਦੇ 'ਚ ਕੋਈ ਬਹੁਤਾ ਨਹੀਂ। ਇਸ ਤਰ੍ਹਾਂ ਜਿਹੜੀਆਂ ਅੰਧ ਰਸਮਾਂ, ਅੰਧ ਰਵਾਇਤਾਂ, ਅੰਧ ਵਿਸ਼ਵਾਸਾਂ ਦੇ ਵਿਰੁੱਧ ਵੀ ਉਹਨਾਂ ਨੇ ਡਟ ਕੇ ਪ੍ਰਚਾਰ ਕੀਤਾ। ਵਿਕਾਸ ਦੀ ਪਹਿਲੀ ਸ਼ਰਤ ਆਜ਼ਾਦੀ ਨੂੰ ਦੱਸਿਆ ਵੀ ਆਜ਼ਾਦ ਲੋਕ ਹੀ ਵਿਕਾਸ ਕਰ ਸਕਦੇ ਹੈ ਅਤੇ ਆਜ਼ਾਦੀ ਦੂਜਿਆਂ ਨੂੰ। ਦੂਸਰਾ ਉਹਨਾਂ ਨੇ ਕਿਹਾ ਵੀ ਸਾਨੂੰ ਭੋਜਨ ਦੇ ਵਿੱਚ, ਪਹਿਰਾਵੇ ਦੇ ਵਿੱਚ, ਵਿਆਹ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ ਆਜ਼ਾਦੀ ਹੋਵੇ, ਜਿੰਨਾ ਚਿਰ ਉਹ ਸਾਡੀ ਆਜ਼ਾਦੀ ਕਿਸੇ ਦੂਜਿਆਂ ਨੂੰ ਨੁਕਸਾਨ ਨਾ ਪਹੁੰਚਾਉਂਦੀ ਹੋਵੇ। ਜਿਹੜਾ ਮਰਜ਼ੀ ਬੰਦਾ ਖਾਣਾ ਖਾਵੇ, ਜਿਹੜਾ ਮਰਜ਼ੀ ਬੰਦਾ ਭੋਜਨ ਪਹਿਨੇ, ਜਿਹੜਾ ਮਰਜ਼ੀ ਉਹ ਆਪਣਾ ਵਿਚਾਰ ਰੱਖੇ, ਇਹ ਉਹਨੂੰ ਪੂਰੀ ਆਜ਼ਾਦੀ ਚਾਹੀਦੀ ਹੈ। ਇਹ ਸਵਾਮੀ ਵਿਵੇਕਾਨੰਦ ਦੇ ਖਿਆਲ ਨੇ। ਅੱਜ ਜੋ ਭਾਰਤ ਦੇ ਉੱਤੇ ਰਾਜ ਕਰਦੇ ਲੋਕ ਹੈ, ਉਹ ਸਵਾਮੀ ਵਿਵੇਕਾਨੰਦ ਜੀ ਨੂੰ ਤਾਂ ਲੈਂਦੇ ਆ ਹਿੰਦੂ ਦੇ ਵਜੋਂ, ਪਰ ਉਹਨਾਂ ਦੀਆਂ ਇਹਨਾਂ ਗੱਲਾਂ ਨੂੰ ਅਮਲ 'ਚ ਲਾਗੂ ਨਹੀਂ ਕਰਦੇ। ਲੋਕਾਂ ਦੇ ਉੱਤੇ ਠੋਸਦੇ ਆ ਵੀ ਤੁਸੀਂ ਕੀ ਖਾਓ, ਕੀ ਪਹਿਨੋ, ਕੀ ਕੀ ਕਰੋ ਤੁਸੀਂ। ਸੋ ਇਹ ਦੂਸਰਾ ਇਹ ਹੈ ਵੀ ਨੀਵੀਂ ਜਾਤ ਬਾਰੇ ਉਹਨਾਂ ਨੇ ਜਾਤ ਪਾਤ ਦੇ ਵਿਰੁੱਧ ਵੀ ਗੱਲਾਂ ਲਿਖੀਆਂ ਵੀ ਨੀਵੀਂ ਜਾਤ ਜੰਮਣਾ ਇੰਨਾ ਜ਼ਿਆਦਾ ਹੋ ਗਿਆ ਕਿ ਉਹਨਾਂ 'ਤੇ ਜਿਹੜਾ ਜ਼ੁਲਮ ਹੁੰਦਾ, ਦੂਜਾ ਬੰਦਾ ਉਹਨੂੰ ਸੋਚ ਵੀ ਨਹੀਂ ਸਕਦਾ। ਉਹਨਾਂ ਦੇ ਦੁੱਖ, ਕਰੋੜਾਂ ਲੋਕਾਂ ਦੇ ਦੁੱਖ ਦਰਦ ਨੂੰ ਕੋਈ ਸਮਝ ਵੀ ਨਹੀਂ ਸਕਦਾ। ਇੰਨਾ ਇੰਨੀ ਜ਼ਿਆਦਾ ਉਹਨਾਂ ਨੂੰ ਦੁੱਖ ਝੱਲਣਾ ਪੈਂਦਾ ਜਾਤ ਹੋਣ ਕਰਕੇ ਹੀ ਸਿਰਫ। ਇਸ ਤਰ੍ਹਾਂ ਉਹਨਾਂ ਨੇ ਔਰਤਾਂ ਦੇ ਬਾਰੇ 'ਚ ਵੀ ਚੰਗਾ ਲਿਖਿਆ। ਉਹਨਾਂ ਨੇ ਹੋਰ ਵੀ ਕਿਹਾ ਕਿ ਮੈਂ ਅਜਿਹੇ ਰੱਬ ਜਾਂ ਧਰਮ 'ਚ ਯਕੀਨ ਨਹੀਂ ਕਰਦਾ ਜਿਹੜਾ ਕਿਸੇ ਵਿਧਵਾ ਦੇ ਹੰਝੂ ਨਹੀਂ ਪੂੰਝ ਸਕਦਾ, ਜਿਹੜਾ ਧਰਮ ਜਾਂ ਰੱਬ, ਅਤੇ ਜਿਹੜਾ ਕਿਸੇ ਯਤੀਮ ਬੱਚੇ ਦੇ ਮੂੰਹ 'ਚ ਰੋਟੀ ਨਹੀਂ ਪਾ ਸਕਦਾ। ਮੈਂ ਅਜਿਹੇ ਧਰਮ ਜਾਂ ਰੱਬ 'ਚ ਯਕੀਨ ਨਹੀਂ ਕਰਦਾ। ਅਤੇ ਉਹਨਾਂ ਦਾ ਖਿਆਲ ਸੀ ਵੀ ਪੜ੍ਹੇ ਲਿਖੇ ਤੇ ਰੱਜੇ ਪੁੱਜੇ ਲੋਕ ਜਿਹੜੇ ਹੈ ਉਹ ਭਾਰਤ ਦੇ ਉਥਾਨ 'ਚ ਕੰਮ ਕਰਨ। ਜੇ ਉਹ ਅਜਿਹਾ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਸਮਾਜ ਦੇ ਇਹ ਚੀਜ਼ਾਂ ਲੈ ਕੇ ਹੀ ਉਹ ਪੜ੍ਹੇ ਲਿਖੇ ਹੈ, ਇਹ ਚੀਜ਼ਾਂ ਲੈ ਕੇ ਹੀ ਉਹ ਸਾਧਨ ਸੰਪੰਨ ਹੋਏ ਹੈ, ਤਾਂ ਮੈਂ ਉਹਨਾਂ ਨੂੰ ਸਮਝੂੰਗਾ ਵੀ ਉਹ ਦੇਸ਼ ਦੇ ਨਾਲ ਬਹੁਤ ਬੜਾ ਧਰੋਹ ਕਰ ਰਹੇ ਹੈ। ਅਸੀਂ ਸਵਾਮੀ ਵਿਵੇਕਾਨੰਦ ਜੀ ਦੇ, ਚਾਹੇ ਉਹ ਅਧਿਆਤਮਵਾਦੀ ਸਨ, ਅਸੀਂ ਅਧਿਆਤਮਵਾਦੀ ਨਹੀਂ ਹਾਂ, ਪਰ ਇਹਨਾਂ ਦੇ ਬਾਵਜੂਦ ਵੀ ਮਨੁੱਖਤਾ ਦੇ ਵਾਸਤੇ, ਖਾਸ ਤੌਰ 'ਤੇ ਹਿੰਦੂ ਸਮਾਜ ਵਾਸਤੇ, ਭਾਰਤ ਦੇ ਸਮਾਜ ਵਾਸਤੇ ਉਹਨਾਂ ਦੇ ਇਹਨਾਂ ਵਿਚਾਰਾਂ ਦੇ ਅੱਗੇ ਆਪਣਾ ਉਹਨਾਂ ਨੂੰ ਸਲਾਮ ਕਰਦੇ ਹੋਏ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਹਿਦ ਕਰਦੇ ਹਾਂ ਕਿ ਘੱਟੋ ਘੱਟ ਜਿਹੜੇ ਲੋਕ ਆਪਣੇ ਆਪ ਨੂੰ ਉਸ ਤਰ੍ਹਾਂ ਮੰਨਦੇ ਹੈ, ਉਹ ਇਹਨਾਂ ਵਿਚਾਰਾਂ ਨੂੰ ਪੜ੍ਹ ਕੇ ਅਮਲ 'ਚ ਲੈ ਆਉਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।